ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਅੱਜ ਪ੍ਰੈਸ ਕਾਨਫਰੰਸ ਆ ਇਸ ਸਿਰਸਾ ਨਾਲ ਹਿੰਦੁਸਤਾਨ ਵੱਲੋਂ ਜਿਹੜੀ ਅਸੀਂ ਕਰਨ ਜਾ ਰਹੇ ਹਾਂ ਤੇ ਜਿਹੜੀ ਆਪਣਾ ਅਚਲੇਸ਼ਵਰ ਧਾਮ ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਜਿਹੜੀ ਉਹਦੇ ਵਾਸਤੇ ਅਸੀਂ ਜੜਾ ਵਾ ਪ੍ਰਸ਼ਾਸਨ ਦੀ ਨਲਾਕੀ ਨੂੰ ਉਜਾਗਰ ਕਰਨ ਵਾਸਤੇ ਅੱਜ ਪ੍ਰੈਸ ਕਾਨਫਰੰਸ ਕਰਨ ਲੱਗੇ ਅਚਲੇਸ਼ਵਰ ਧਾਮ ਕੀ ਆ ਕੀ ਮਹਤਵਪੂਰਨ ਅਚਲੇਸ਼ਵਰ ਧਾਮ ਜਿਹੜਾ ਵਾ ਸਿੱਖਾਂ ਦਾ ਵੀ ਤੇ ਹਿੰਦੂਆਂ ਦਾ ਇੱਕ ਸਾਂਝਾ ਧਰਮ ਸਥਾਨ ਲਿਆ ਤੇ ਉਹ ਮਤਲਬ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਜੋ ਉਸ ਜਗ੍ਹਾ ਦੀ ਹੈਗੀ ਐ ਉੱਥੇ ਜਿਹੜਾ ਮਤਲਬ ਕਿ ਕਿਸੇ ਇੱਕ ਸ਼ਰਾਰਤੀ ਅੰਸਰ ਨੇ ਜਿਹੜਾ ਕਿ ਸਿੰਘ ਸਾਹਿਬਾਂ ਆਂਦਾ ਬਾਣਾ ਪਾ ਕੇ ਜਿਹੜਾ ਜਿੰਨੇ ਇਹੋ ਜਿਹੀ ਸ਼ਰਾਰਤ ਕੀਤੀ ਆ ਉਹਦੇ ਵਿਰੋਧ ਵਿੱਚ ਇਹ ਜਿਹੜੀ ਐ ਪ੍ਰੈਸ ਕਾਨਫਰੰਸ ਆ ਕੀ ਹੋਇਆ ਕੀ ਇਹ ਕੀ ਚਾਹੁੰਦੇ ਜਿਹੜਾ ਸਰੋਵਰ ਦੇ ਵਿੱਚ ਇੱਕ ਘੋੜਾ ਲਿਆ ਕੇ ਨਹਾਇਆ ਗਿਆ ਉਦੇ ਉਹਦੇ ਜਿਹੜਾ ਵਾ ਉਹਦੇ ਆਪਾਂ ਸਮਝਨੇ ਆਂ ਵੀ ਜਿਹੜਾ ਵਾ ਦੋਵਾਂ ਧਰਮਾਂ ਦੀ ਜਿਹੜੀ ਆਸਤਾ ਜਿਹੜੀ ਉਹ ਆਹਤ ਹੋਈ ਹੈ ਉਹਦੇ ਵਿੱਚ ਜੋ ਬੰਦੀ ਕਾਰਵਾਈ ਆਪਾਂ ਚਾਹੁੰਦੇ ਕਿ ਪ੍ਰਸ਼ਾਸਨ ਉਹ ਕਰੇ ਕਿ ਜੋ ਅਸੀਂ ਵੇਖਣ ਦੇ ਕਿ ਪ੍ਰਸ਼ਾਸਨ ਇਸ ਨੂੰ ਟਾਲਣ ਦੀ ਮਤਲਬ ਕਿ ਕੋਸ਼ਿਸ਼ ਕਰਨ ਰਿਹਾ ਇਸ ਚੀਜ਼ ਨੂੰ ਹਰ ਇੱਕ ਤਰੀਕੇ ਨਾਲ ਦਬਾਣਾ ਚਾਹੁੰਦਾ ਕਿਉਂਕਿ ਜਿਹੜੀ ਐਫ ਆਈ ਆਰ ਆ ਉਹ ਇੱਕ ਜਾਗਰ ਕਰਦੀ ਹੈ ਵੀ ਜਿਹੜਾ ਕੋਈ ਵੀ ਪ੍ਰਸ਼ਾਸਨ ਮਤਲਬ ਕਿ ਇਸ ਚੀਜ਼ ਨੂੰ ਸੀਰੀਅਸਲੀ ਨਹੀਂ ਹਜੇ ਤੱਕ ਲੈ ਪਾਇਆ ਕਿਉਂਕਿ ਉਹਦੇ ਵਿੱਚ ਮੈਂ ਐਫਆਈਆਰ ਪੜ੍ਹੀ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਇੱਕ ਅਣਪਛਾਤਾ ਇਨਸਾਨ ਅਣਪਛਾਤਾ ਕਿੱਦਾਂ ਆਇਆ ਤਿੰਨ ਦਿਨ ਤੇ ਆਪਾਂ ਪ੍ਰਸ਼ਾਸਨ ਉਹਨਾਂ ਦਾ ਰਾਜਨਾਮਾ ਕਰਾਂਦਾ ਰਿਹਾ ਮੰਦਰ ਕਮੇਟੀ ਦੇ ਨਾਲ ਜਦੋਂ ਰਾਜਨਾਮਾ ਨਹੀਂ ਹੋਇਆ ਤੇ ਇਹਦਾ ਮਤਲਬ ਪ੍ਰਸ਼ਾਸਨ ਨੇ ਉਹਦਾ ਨਾਮ ਲਿਖਣਾ ਵੀ ਜ਼ਰੂਰੀ ਨਹੀਂ ਸਮਝਿਆ ਇਹ ਪੁਲਿਸ ਪ੍ਰਸ਼ਾਸਨ ਦੀ ਸਭ ਤੋਂ ਵੱਡੀ ਨੁਲਾਕੀ ਹੈ ਤੇ ਸ਼ਿਰਸਾ ਹਿੰਦੁਸਤਾਨ ਬਹੁਤ ਜਲਦੀ ਜਿਹੜਿਆ ਵੱਧ ਤੋਂ 2 ਜਾਂ 3 ਦਿਨਾਂ ਦੇ ਵਿੱਚ ਜੇ ਇਹ ਚੀਜ਼ ਨੂੰ ਸਾਰਾ ਨਾ ਕਲੀਅਰ ਕੀਤਾ ਗਿਆ ਇੱਕ ਬਹੁਤ ਵੱਡਾ ਸੰਘਰਸ਼ ਕਰੇਗੀ ਇਦੇ ਵਿੱਚ ਜੋ ਹਿੰਦੂ ਜਾਂ ਸਿੱਖ ਸਾਰੇ ਮੇਰੇ ਭਰਾਵਾਂ ਨੂੰ ਆਪਾਂ ਨਾਲ ਲਵਾਂਗੇ ਇਸ ਕਰਕੇ ਮੈਂ ਉਹ ਜਿੰਨੇ ਵੀ ਸੰਗਠਨ ਜਿਹੜੇ ਸਾਡੀ ਸੋਚ ਦੇ ਨਾਲ ਮਤਲਬ ਸਹਿਮਤ ਹੋਣਗੇ ਉਹਨਾਂ ਨੂੰ ਨਾਲ ਲੈ ਕੇ ਸੰਘਰਸ਼ ਕਰਾਂਗੇ ਜੀ ਪੰਜਾਬ ਪਾਲ ਦੇ ਵਿੱਚ ਗੱਲ ਕੀਤੀ ਜਾਏ ਤਾਂ ਬਹੁਤ ਸਾਰੀਆਂ ਐਸੀਆਂ ਮੰਤਵਾਂ ਗਈਆਂ ਘੜਨਾਵਾਂ ਚਾਹੀਏ ਗੁਰਦਾਸਪੁਰ ਹੋਵੇ ਜਿਸ ਥਿੱਕੇ ਨਾਲ ਹੁਣ ਪਾਕਿਸਤਾਨਾਂ ਬਟਾਲੇ ਦੇ ਲਾਗੇ ਉੱਥੇ ਘੜਨਾਵਾਂ ਪੁੱਜੀ ਤੇ ਜਿਸ ਥਿੱਕੇ ਨਾਲ ਮਾਫੀ ਮੰਗੀ ਜਾਂਦੀ ਹੈ ਮਾਫੀ ਮੰਗ ਕੇ ਬਾਅਦ ਵਿੱਚ ਵੱਪਰ ਪ੍ਰਸ਼ਾਸਨ ਦੀ ਗੱਲ ਕਰ ਲਈ ਜਾਂ ਮੋਹਦਰਾਂ ਦੀ ਗੱਲ ਕਰ ਲਈ ਤੇ ਗੱਲ ਨੂੰ ਸੌਲਟ ਆਊਟ ਕੀਤਾ ਜਾਂਦਾ ਉੱਥੇ ਖਤਮ ਹੋ ਜਾਂਦੀ ਇੱਧਰ ਅਧਿਸ਼ਾਦ ਦੇ ਪਰਮਾਨਾ ਵੀ ਦਰਜ ਕੀਤਾ ਗਿਆ ਪਰ ਫਿਰ ਵੀ ਅਜੇ ਮੰਗ ਜਾਰੀ ਹੈ ਉਸੇ ਤਰੀਕੇ ਨਾਲ ਉਹਨਾਂ ਦੀ ਮਾਫੀ ਦਾ ਜਿਹੜੀ ਉਹਨਾਂ ਨੇ ਮੰਗੀ ਕਰਨ ਉਸ ਨੇ ਨਹੀਂ ਜੇ ਉਹਨਾਂ ਨੇ ਮਾਫੀ ਮੰਗੀ ਹੀ ਲਿਖਤ ਮਾਫੀ ਅਜੇ ਤੱਕ ਕੋਈ ਸਾਹਮਣੇ ਨਹੀਂ ਆਈ ਮਾਫੀ ਜਿਹੜੀ ਹੈ ਜੇ ਕਿਸੇ ਦੋ ਦੇਖੋ ਅਸੀਂ ਜਦੋਂ ਕਿਸੇ ਦੇ ਧਰਮ ਦੇ ਵਾਸਤੇ ਕੁਝ ਵੀ ਇਦਾਂ ਦਾ ਕਰਨੇ ਕਿ ਜਿਹੜਾ ਧਰਮ ਦੇ ਖਿਲਾਫ ਆ ਜੇ ਆਪਣਾ ਉਸ ਤੋਂ ਬਾਅਦ ਜਾ ਕੇ ਦੋ ਬੰਦਿਆਂ ਕੋ ਅੰਦਰ ਬੈਠ ਕੇ ਮਾਫੀ ਮੰਗਲਣ ਮੇਰੇ ਖਿਆਲ ਕੋ ਕੋਈ ਐਹੋ ਜੀ ਗੱਲ ਹੋਈ ਵੀ ਨਹੀਂ ਪ੍ਰਸ਼ਾਸਨ ਜਰੂਰ ਕੋਸ਼ਿਸ਼ ਕਰਦਾ ਰਿਹਾ ਕਿ ਇਸ ਨੂੰ ਸੌਟ ਆਊਟ ਕਰਨ ਲਈ ਮਾਫੀ ਮੰਗਾਤੀ ਜਾਏ ਮੇਰੇ ਖਿਆਲ ਨਾਲ ਕੋਈ ਐਹੋ ਜੀ ਗੱਲ ਨਹੀਂ ਹੋਈ ਕਿ ਸਮਝੋ ਨੈਗਲੀਜੈਂਸੀ ਕਿੱਥੇ ਰਹੀ ਮਤਲਬ ਕੀ ਜਾਵੇ ਕਿ ਅਣਗਹਿਲੀ ਕਿੱਥੇ ਰਹੀ ਅਣਗਹਿਲੀ ਸਭ ਤੋਂ ਵੱਡੀ ਜਿਹੜੀ ਹੈ ਪ੍ਰਸ਼ਾਸਨ ਦੀ ਹੈ ਤੁਹਾਨੂੰ ਦਿਖਣੀ ਡਈਓ ਮੇਰੇ ਮੇਰੇ ਕਹਿਣ ਦੀ ਜ਼ਰੂਰਤ ਹੈ ਨਹੀਂ ਇਹ ਐਫ ਆਈ ਆਰ ਜਿਹੜੀ ਹੈ ਸਾਬਤ ਕਰਦੀ ਹੈ ਕਿ ਜਿਹੜਾ ਪ੍ਰਸ਼ਾਸਨ ਇਹ ਚੀਜ਼ ਨੂੰ ਕਿਦਾਂ ਦਬਾਣਾ ਚਾਹੁੰਦਾ ਹੈ ਇਸ ਤੋਂ ਪਹਿਲਾਂ ਮਸਲੀਆਂ ਮਰੀਆਂ ਹੈ ਕਾਫੀ ਨਹੀਂ ਅਸੀਂ ਇਹੋ ਚੀਜ਼ ਨੂੰ ਅੱਜ ਲੈ ਕੇ ਜਿਹੜਾ ਆਪਾਂ ਤੁਹਾਡੇ ਕੋਲ ਪ੍ਰੈਸ ਕੋਲ ਆਏ ਆ ਕਿਉਂਕਿ ਪ੍ਰੈਸ ਵੀ ਜਿਹੜਾ ਚੌਥਾ ਸਤੰਭ ਹੈ ਆਪਾਂ ਤੁਹਾਡੇ ਜ਼ਰੀਏ ਨਾਲ ਲੋਕਾਂ ਨੂੰ ਆਮ ਪ੍ਰਸ਼ਾਸਨ ਨੂੰ ਵੀ ਤੇ ਆਮ ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਜੋ ਇਹ ਮਹਿਸੂਸ ਕਰਨ ਦੇ ਆ ਇਹ ਪਹਿਲੇ ਦਿਨ ਤੋਂ ਜਦੋਂ ਮੇਲਾ ਸ਼ੁਰੂ ਹੋਇਆ ਦੇ ਵਿੱਚ ਕੋਈ ਨਾ ਕੋਈ ਸਾਜ਼ਿਸ਼ ਹੈਗੀ ਹੈ ਜਿਹੜਾ ਆਪਾਂ ਪਹਿਲੇ ਦਿਨ ਤੋਂ ਕਹਿ ਰਹੇ ਕਿਸੇ ਨੇ ਕੋਈ ਇਹਦੇ ਵੱਲ ਧਿਆਨ ਨਹੀਂ ਪ੍ਰਸ਼ਾਸਨ ਨੇ ਦਿੱਤਾ ਕਿਸ ਲੈਵਲ ਦਾ ਸੰਝ ਹੋਏਗਾ ਇਹ ਕਿਤੋਂ ਲੱਗ ਜਾਏ ਇਹ ਜਿਹੜਾ ਸੰਘਰਸ਼ ਹੈ ਜਿੰਨਾ ਚਿਰ ਇਸ ਬੰਦੇ ਦੀ ਰੈਸਟ ਨਹੀਂ ਪੈਂਦੀ ਤੇ ਦੋਸਤੋ ਇਹਦਾ ਵਾਧਾ ਜੁਰਮ ਜਿਹੜਾ 299 ਜਿਹੜਾ ਕਾ ਆਪਾਂ ਆਪਣੇ ਸੇਸਨਾਂ ਹਿੰਦੁਸਤਾਨ ਦੇ ਲੀਗਲ ਐਡਵਾਈਜ਼ਰ ਕੋ ਜਿਹੜਾ ਆਪਾਂ ਸਲਾਹ ਕੀਤੀ ਇਹਦੇ ਵਿੱਚ ਸਭ ਤੋਂ ਪਹਿਲਾਂ 299 ਜਿਹੜੀ ਉਹ ਵਾਧਾ ਜੁਰਮ ਹੋਣਾ ਚਾਹੀਦਾ। ਇਹਦਾ ਫੋਨ ਦੇ ਫੋਨ ਦੇ ਪੁੱਦੀ ਜਾਈਏ ਕੁਝ ਨੂੰ ਆਪ ਫਤਨਾ ਥੋੜੇ ਜਿਹਾ ਕਰ ਲੈ ਸ਼ੋਰਟ ਸਕਟ ਯਾਨੀ ਕਿ ਭਾਣਾ ਭਜੀ ਕਿੰਨੇ ਨਿਕਲੀ ਠੀਕ ਕਰੀਏ ਨਹੀਂ ਕਰ ਲੋ ਕੋਲ ਨਾ ਲਾ ਪਰ ਕੀ ਕਰੀਏ ਨਾ ਨੇ ਪਹਿਲੇ ਵਾਰ ਕੀ ਭਾਜੀ ਮਸਲਾ ਕੀ ਆ ਜੀ ਅੱਜ ਦੇਸ਼ੋਰ ਬਾਹਾਂ ਤੇ ਜਿਹੜਾ ਪਗਤਰ ਸ਼ੋਮਵਰ ਦੀ ਜਿਹੜੀ ਤਾਨ ਮਹਿਸੂਸ ਕਰਦੀ ਹੈ ਕਿ ਜਿਹੜਾ ਪ੍ਰਸ਼ਾਸਨ ਨੇ ਇੱਕ ਬੋਗਾਜੀ ਬੇਕਾਰ ਦੀ ਇੱਕ ਐਫਆਈਆ ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹਨਾ ਕਿ ਪ੍ਰਸ਼ਾਸਨ 3 ਦਿਨ ਇਹਨਾਂ ਦਾ ਕੰਪਰੋਮਾਈਜ਼ ਹੋਇਆ ਜਦੋਂ ਕੁੱਲ ਇਸ ਇਹਦੇ ਵਿੱਚ ਲਿਖਾਨ ਆਇਆ ਤੇ ਉਹਨੇ ਇਹ ਬੇਅਦਬੀ ਕੀਤੀ ਮੈਂ ਕੁੱਝ ਪ੍ਰਸ਼ਾਸਨ ਨੂੰ ਪੁੱਛਣਾ ਚਾਹਨਾ ਕਿ ਕਸਾ ਗਿਆ ਵੀ ਉਹ ਹੈ ਕੌਣ ਜੋ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਸ਼ਰਾਰਤੀ ਅਨੁਸਾਰ ਵੀ ਜਿਹੜੀ ਹੈ ਐਫਆਈਆ ਵੀ ਰਾਤ ਬਹੁਤ ਮਜਬੂਰੀ 'ਚ ਪੁਲਿਸ ਨੂੰ ਦੇਣੀ ਪਈ ਹੁਣ ਸਦਾ ਕਟੇਟਾ ਜਿਹੜਾ ਖਾਣਾ ਪੂਰਤੀ ਕੀਤੀ ਪੁਲਿਸ ਨੂੰ ਕੋਈ ਵੀ ਮਤਲਬ ਕਿ ਕਿਉਂਕਿ ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ 299 ਆਵਾ ਬੇਅਦਬੀ ਉਹਦੀ ਜ਼ਰੂਰੀ ਉਹ ਵੀ ਨਹੀਂ ਲਗਾਈ ਗਈ ਮਤਲਬ ਕਿ ਬਿਲਕੁਲ ਕਾਨੂੰਨੀ ਕਾਨੂੰਨੀ ਕੋਈ ਸਲਾਹ ਲੈ ਕੇ ਜਿਹੜੀ ਐਫ ਆਰ ਨਹੀਂ ਕਰੀ ਤਰੀਬ ਟ